ਕਹਿੰਦੇ ਨੇ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਅਕਸਰ ਇਹ ਕਹਾਵਤ ਤੁਸੀਂ ਬੜੀ ਵਾਰੀ ਸੁਣੀ ਹੋਏਗੀ, ਪਰ ਇਹ ਕਹਾਵਤ ਇੱਕ ਬੱਕਰੇ ਲਈ ਸਹੀ ਸਾਬਤ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਛੇ ਜਿਹੜੇ ਵਿਅਕਤੀ ਸਨ, ਇੱਕ ਬੱਕਰੇ ਦੀ ਬਲੀ ਦੇਣ ਵਾਸਤੇ ਜਾ ਰਹੇ ਸਨ, ਤਾਂ ਬੱਕਰਾ ਜਿਹੜਾ ਆ ਉਹ ਵੀ ਕਾਰ ਦੇ ਵਿੱਚ ਹੀ ਸੀ। ਤਾਂ ਅਚਾਨਕ ਜਿਹੜਾ ਪੁਲ ਦੇ ਉੱਤੋਂ ਜਦੋਂ ਗੱਡੀ ਜਾ ਰਹੀ ਹੁੰਦੀ ਹੈ, ਤਾਂ ਗੱਡੀ ਦੀ ਸਪੀਡ ਜ਼ਿਆਦਾ ਹੋਣ ਦੇ ਕਾਰਨ ਗੱਡੀ ਜਿਹੜੀ ਆ ਉਹ ਦਰਿਆ ਦੇ ਵਿੱਚ ਜਾ ਡਿੱਗਦੀ ਆ, ਜਿਹਦੀ ਉਚਾਈ ਲਗਭਗ ਜਿਹੜੀ ਆ ਪੈਂਤੀ ਤੋਂ ਚਾਲੀ ਫੁੱਟ ਦੱਸੀ ਜਾ ਰਹੀ ਹੈ। ਤਾਂ ਜਦੋਂ ਨੀਚੇ ਡਿੱਗਦੀ ਹੈ ਗੱਡੀ, ਤਾਂ ਗੱਡੀ ਦੇ ਵਿੱਚ ਛੇ ਲੋਕ ਜਿਹੜੇ ਸਵਾਰ ਹੁੰਦੇ ਨੇ, ਉਹਨਾਂ ਦੇ ਵਿੱਚੋਂ ਚਾਰ ਜਿਹੜੇ ਨੌਜਵਾਨਾਂ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ। ਤਾਂ ਦੋ ਜਿਹੜੇ ਨੌਜਵਾਨ ਸੀ, ਉਹਨਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਲੇਕਿਨ ਉਹ ਬਚਣਗੇ ਜਾਂ ਨਹੀਂ ਬਚਣਗੇ, ਫਿਲਹਾਲ ਜਿਹੜਾ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਚੱਲ ਰਿਹਾ। ਪਰ ਲੇਕਿਨ ਇਸ ਵਿਚਾਲੇ ਇੱਕ ਚਮਤਕਾਰ ਐਸਾ ਹੋਇਆ ਕਿ ਬੱਕਰਾ ਬਿਲਕੁਲ ਸਹੀ ਸਲਾਮਤ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿਸ ਬੱਕਰੇ ਦੀ ਉਹ ਬਲੀ ਦੇਣ ਵਾਸਤੇ ਜਾ ਰਹੇ ਸਨ, ਬੱਕਰਾ ਜਿਹੜਾ ਆ ਉਹ ਬਿਲਕੁਲ ਸਹੀ ਸਲਾਮਤ ਹੈ। ਤਾਂ ਦੱਸ ਦਈਏ ਕਿ ਇਹ ਖਬਰ ਬਿਲਾਸਪੁਰ ਦੀ ਸਾਹਮਣੇ ਆਈ ਹੈ, ਜਿੱਥੇ ਬੱਕਰਾ ਜਿਹੜਾ ਬਿਲਕੁਲ ਜਿਹੜਾ ਦੱਸਿਆ ਜਾ ਰਿਹਾ ਕਿ ਉਸ ਨੂੰ ਇੱਕ ਖਰੋਚ ਤੱਕ ਨਹੀਂ ਆਈ ਹੈ, ਇੰਨੀ ਉਚਾਈ ਤੋਂ ਡਿੱਗੀ ਹੈ, ਨਾ ਉਸ ਦੀ ਲੱਤ ਟੁੱਟੀ ਹੈ, ਨਾ ਬਾਂਹ ਟੁੱਟੀ ਹੈ, ਨਾ ਕੋਈ ਉਸ ਦੇ ਕੋਈ ਸੱਟ ਲੱਗੀ ਆ। ਤਾਂ ਬਿਲਕੁਲ ਸਹੀ ਸਲਾਮਤ ਜਿਹੜਾ ਉਹ ਬੱਕਰਾ ਹੈ। ਪਰ ਲੇਕਿਨ ਗੱਡੀ ਦੇ ਵਿੱਚ ਸਵਾਰ ਚਾਰ ਨੌਜਵਾਨ ਜਿਹੜੇ ਉਹਨਾਂ ਦੀ ਮੌਤ ਹੋ ਗਈ ਅਤੇ ਦੋ ਜਿਹੜੇ ਨੇ ਗੰਭੀਰ ਜ਼ਖਮੀ ਹਨ।
वहाँ से ये लोग मंदिर से पूजा वूजा करके बकरे की वो लाए थे और वो गाड़ी में ही था, तो वो तो अभी जिंदा है, स्वस्थ है वो। सनेर नदी का पुल है, वो पुल में के नीचे ये गाड़ी एक्सीडेंट हो गई। वो शायद वहाँ जो चक्षुदर्शी साक्षी वो लोग बता रहे हैं कि अनियंत्रित होके सीधे डिवाइ पुल के नीचे गिर गई है, जिसमें छह लोग सवार थे, जिसमें चार की मौके पर ही मौत हो गई थी, जिनमें दो जो घायल थे उन्हें मेडिकल कॉलेज जबलपुर में भर्ती कराया गया था इलाज के लिए। और घायल हैं उसमें एक अभी गंभीर है, गंभीर स्थिति पर, अभी दोनों गंभीर स्थिति में हैं। ये करीब पैंतीस से चालीस फीट की ऊंचाई है, वहाँ से नीचे गिरी थी गाड़ी और तेज़ रफ्तार होने के कारण ये रेलिंग तोड़ते हुए पार हो गई थी।